ਉਧਰ ਬਾਦਸ਼ਾਹ ਦੇ ਸਿਪਾਹੀ, ਉਹਦੇ ਸ਼ਿਕਾਰੀ ਬਾਜ ਲੱਭਦੇ ਲੱਭਦੇ ਪਿੱਛੇ ਪਹੁੰਚ ਗਏ। ਗੁਰੂ ਹਰਗੋਬਿੰਦ ਸਾਹਿਬ ਦੇ ਕੋਲ ਵੇਖ ਕੇ ਉਹਨਾਂ ਨੇ ਬੜਾ ਮਾੜੇ ਤਰੀਕੇ ਨਾਲ ਬੋਲ ਬੋਲ ਕੇ ਕਿਹਾ, ਇਹ ਬਾਜ ਦਿਓ, ਪਤਾ ਨਹੀਂ ਤੁਹਾਨੂੰ ਬਾਦਸ਼ਾਹ ਦਾ, ਜਾਂ ਤਾਂ ਪ੍ਰੇਮ ਭਾਵ ਨਾਲ ਗੱਲ ਕਰਦੇ। ਉਹਨਾਂ ਨੇ ਆਪਣੀ ਬਾਦਸ਼ਾਹੀ ਦੀ ਧੌਂਸ ਵਿਖਾਈ ਕਿ ਅਸੀਂ ਬਾਦਸ਼ਾਹ ਦੇ ਬੰਦੇ ਹਾਂ। ਇਹੀ ਕੁਝ ਕਰਦੇ ਸੀ। ਛੇਵੇਂ ਪਾਤਸ਼ਾਹ ਨੇ ਜਵਾਬ ਦਿੱਤਾ ਕਿ ਅਸੀਂ ਇਹ ਬਾਜ ਬਾਦਸ਼ਾਹ ਕੋਲੋਂ ਨਹੀਂ ਖੋਹਿਆ, ਕੁਦਰਤ ਦੀ ਹਵਾ ਵਿੱਚ ਉੱਡ ਕੇ ਆਇਆ। ਪੰਛੀ ਤਾਂ ਆਜ਼ਾਦ ਨੇ, ਜਿਹਦੇ ਕੋਲ ਆ ਗਿਆ, ਜਿਹਨੇ ਪਕੜ ਲਿਆ, ਉਹ ਉਹਦਾ ਮਾਲਕ ਹੁੰਦਾ। ਇਹ ਨਿਯਮ ਹੈ ਪੰਛੀਆਂ ਦਾ। ਹੁਣ ਤਾਈਂ ਵੀ ਆਹ ਕਬੂਤਰ ਰੱਖਦੇ ਨੇ ਨਾ ਜਿਹੜੇ ਵੀਰ, ਉਹਨਾਂ ਨੂੰ ਪਤਾ ਹੋਣਾ। ਉਹ ਜਦੋਂ ਕਬੂਤਰਾਂ ਨੂੰ ਉਡਾਉਂਦੇ ਹੈ, ਜੇ ਦੂਸਰੇ ਦੇ ਕਬੂਤਰ ਉਹਨਾਂ ਆਪਣੇ ਖੁੱਡੇ ਤੇ ਬਿਠਾ ਲਏ, ਉਹ ਉਹਦਾ ਮਾਲਕ ਬਣ ਜਾਂਦਾ। ਉਹ ਨਿਯਮ ਸੀ ਸ਼ਿਕਾਰ ਖੇਡਦਿਆਂ, ਜੇ ਕੋਈ ਪੰਛੀ ਦੂਸਰੇ ਕੋਲ ਚਲਾ ਗਿਆ ਤੇ ਉਹ ਉਹਦਾ ਮਾਲਕ। ਛੇਵੇਂ ਪਾਤਸ਼ਾਹ ਆਖਿਆ, ਇਹ ਬਾਜ ਅਸੀਂ ਖੋਹਣ ਨਹੀਂ ਸੀ ਗਏ, ਸਾਡੇ ਕੋਲ ਆਇਆ, ਅਸੀਂ ਰੱਖ ਲਿਆ, ਸਾਡੀ ਸ਼ਰਨ 'ਚ ਆਇਆ। ਜਦੋਂ ਇਹ ਥੋੜ੍ਹੇ ਜਿਹੇ ਔਖੇ ਭਾਰੇ ਹੋਏ ਅੱਗੋਂ, ਤੇ ਗੁਰਦੇਵ ਜੀ ਫਿਰ ਬੀਰ ਰਸ ਵਿੱਚ ਆਏ। ਪਾਤਸ਼ਾਹ ਦੱਸਣਾ ਚਾਹੁੰਦੇ ਸੀ ਬਾਦਸ਼ਾਹ ਨੂੰ, ਤੂੰ ਲੋਕਾਂ ਦੀਆਂ ਚੀਜ਼ਾਂ ਖੋਹਣੀਆਂ ਸਿੱਖੀਆਂ ਨੇ, ਕਿਸੇ ਦੇ ਘਰ ਚੰਗੀ ਚੀਜ਼ ਨਹੀਂ ਸੀ ਰਹਿਣ ਦਿੰਦੇ ਇਹ ਲੋਕ। ਘੋੜਾ ਵੇਖਣਾ, ਘੋੜਾ ਖੋਹ ਲੈਣਾ, ਇੱਥੋਂ ਤੱਕ ਧੀਆਂ ਭੈਣਾਂ ਵੀ ਘਰਾਂ 'ਚ ਚੁੱਕ ਲਿਆਉਂਦੇ ਸੀ। ਹੁਣ ਜਦੋਂ ਤੁਹਾਡੀਆਂ ਚੀਜ਼ਾਂ ਖੋਹੀਆਂ ਜਾਣਗੀਆਂ, ਪਤਾ ਲੱਗੇਗਾ ਵੀ ਕਿੱਡੀ ਪੀੜਾ ਤੇ ਕਿੰਨਾ ਦੁੱਖ ਹੁੰਦਾ। ਗੁਰਦੇਵ ਨੇ ਆਖਿਆ, ਜਾਓ ਫਿਰ ਕਹਿ ਦਿਓ, ਹਾਂ ਖੋਹਿਆ ਅਸੀਂ ਬਾਜ, ਇਹ ਬਾਜ ਅਸੀਂ ਖੋਹਿਆ। ਇਹ ਸੀ ਪਹਿਲੀ ਬਗਾਵਤ ਬਾਦਸ਼ਾਹ ਦੇ ਖਿਲਾਫ। ਬਗਾਵਤ ਦਾ ਮਤਲਬ ਦਾਅਵਾ ਕਰਨਾ, ਤਗੜਾ ਹੋ ਜਾ, ਇਹ ਨਾ ਸਮਝੀਂ ਕਿ ਇਕੱਲੇ ਸ਼ਸਤਰ ਪਾਏ ਨੇ, ਇਹ ਸ਼ਸਤਰ ਚਲਾਉਣੇ ਵੀ ਹਨ ਅਸੀਂ, ਇਹ ਹੁਣ ਚੱਲਣਗੇ ਵੀ। ਇਹ ਸੰਕੇਤ ਸੀ ਬਾਦਸ਼ਾਹ ਤਾਈਂ, ਸੁਨੇਹਾ ਸੀ ਕਿ ਸਾਵਧਾਨ ਹੋ ਜਾ, ਸੁਧਰ ਜਾ। ਤੇ ਨਾਲ ਦੂਸਰਾ ਸੁਨੇਹਾ ਭੇਜਿਆ ਕਿ ਜਾ ਕੇ ਬਾਦਸ਼ਾਹ ਨੂੰ ਕਹਿ ਦਿਓ, ਅੱਜ ਬਾਜ ਖੋਹਿਆ, ਆਉਣ ਵਾਲੇ ਸਮੇਂ 'ਚ ਤਾਜ ਵੀ ਖੋਹ ਕੇ ਆਪਣੇ ਸਿੱਖਾਂ ਨੂੰ ਬਖਸ਼ਾਂਗੇ।
ਉਹ ਦਿਨ ਦੂਰ ਨਹੀਂ ਜਦੋਂ ਅਸੀਂ ਤਾਜ ਖੋਹ ਕੇ ਆਪਣੇ ਸਿੱਖਾਂ ਦੇ ਹਵਾਲੇ ਕਰਾਂਗੇ, ਤਾਜ ਖੋਹਾਂਗੇ। ਕੱਲੀ ਬਾਜ ਖੋਹਣ ਦੀ ਗੱਲ ਨਹੀਂ ਹੈ, ਇਹਦਾ ਕੋਈ ਮਾਇਨੇ ਨਹੀਂ, ਪੰਛੀ ਹੈ। ਅਸੀਂ ਹੁਣ ਤਾਜ ਵੀ ਖੋਹਣਾ। ਬਾਦਸ਼ਾਹ ਕੋਲ ਜਦੋਂ ਇਹ ਗੱਲ ਪਹੁੰਚੀ, ਬਾਦਸ਼ਾਹ ਹੱਕਾ ਬੱਕਾ, ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਕਦੇ ਇਦਾਂ ਹੋਇਆ ਹੀ ਨਹੀਂ ਸੀ, ਨਾ ਇਹਦੇ ਪਿਓ ਨਾਲ, ਨਾ ਇਹਦੇ ਦਾਦੇ ਨਾਲ, ਨਾ ਇਹਦੇ ਪੜਦਾਦੇ ਨਾਲ। ਜਿਹੜੀ ਚੀਜ਼ ਖੋਹ ਲਈ ਉਹਦੇ ਮਾਲਕ। ਕਦੇ ਇਹਨਾਂ ਦੀ ਕੋਈ ਵਸਤੂ ਖੋਹੀ ਨਹੀਂ ਸੀ ਕਿਸੇ ਨੇ ਇੰਨੇ ਸਾਲਾਂ ਤੋਂ, ਕਦੇ ਕਿਸੇ ਨੇ ਦਾਅਵਾ ਹੀ ਨਹੀਂ ਸੀ ਕੀਤਾ। ਪਹਿਲੀ ਵਾਰ ਜਦੋਂ ਇਹ ਘਟਨਾ ਇਹਦੇ ਨਾਲ ਘਟੀ, ਇੱਕਦਮ ਹੱਕਾ ਬੱਕਾ ਹੈ। ਇਹ ਵੀ ਨਹੀਂ ਕਿ ਬੜੀ ਦੂਰ ਬੈਠੇ ਨੇ ਗੁਰੂ ਜੀ, ਲਾਹੌਰ ਸ਼ਹਿਰ ਦੀਆਂ ਜੜ੍ਹਾਂ ਦੇ ਵਿੱਚ ਤਾਂ ਅੰਮ੍ਰਿਤਸਰ ਸ਼ਹਿਰ ਹੈ, ਕਿੰਨੀ ਕੁ ਦੂਰ ਹੈ। ਤੇ ਇੱਥੇ ਕੋਲ ਬੈਠੇ ਵੀ ਮੇਰਾ ਭੈ ਨਹੀਂ ਮੰਨਦੇ, ਡਰ ਨਹੀਂ ਮੰਨਦੇ, ਇਹਨਾਂ ਨੂੰ ਭੈ ਨਹੀਂ ਮੇਰਾ। ਮੇਰਾ ਭੈ ਤਾਂ ਅਫਗਾਨਿਸਤਾਨ ਦੇ ਜਿਹੜੇ ਲੋਕ ਪਠਾਣ ਨੇ ਉਹ ਵੀ ਮੰਨਦੇ ਆ, ਇਹ ਕੋਲ ਬੈਠੇ ਨਹੀਂ ਭੈ ਮੰਨਦੇ। ਅੱਛਾ, ਉਸੇ ਵੇਲੇ ਇਹਨੇ ਇੱਕ ਪਾਨ ਦਾ ਬੀੜਾ ਤੇ ਇੱਕ ਤਲਵਾਰ ਆਪਣੀ ਕਚਹਿਰੀ 'ਚ ਰੱਖੀ ਵੀ ਜਾਓ, ਇਹ ਪਾਨ ਦਾ ਬੀੜਾ ਕਿਹੜਾ ਖਾਏਗਾ, ਕਿਹੜਾ ਇਹ ਤਲਵਾਰ ਮਿਆਨ 'ਚ ਪਾਏਗਾ ਤੇ ਗੁਰੂ ਹਰਗੋਬਿੰਦ ਸਾਹਿਬ ਤੇ ਚੜ੍ਹ ਕੇ ਜਾਵੇ, ਜਾਂ ਉਹਨਾਂ ਨੂੰ ਫੜ ਕੇ ਲਿਆਓ ਜਾਂ ਮਾਰ ਕੇ ਆਓ ਜਾਂਦੇ। ਇੱਕ ਮਲੇਛ ਜਿਹਦਾ ਕਾਲ ਆਇਆ ਹੋਇਆ ਸੀ, ਜਿਹਦੀ ਮੌਤ ਆਈ ਹੋਈ ਸੀ, ਉਹਦਾ ਨਾਂ ਸੀ ਮੁਖਲਸ ਖਾਨ। ਉੱਠ ਕੇ ਖਲੋਤਾ, ਉਹਨੇ ਪਾਨ ਦਾ ਬੀੜਾ ਵੀ ਚੱਬ ਲਿਆ, ਤਲਵਾਰ ਵੀ ਮਿਆਨ 'ਚ ਪਾ ਲਈ। ਕਹਿੰਦਾ, ਬਾਦਸ਼ਾਹ ਸਲਾਮਤ, ਮੈਂ ਜਾਵਾਂਗਾ। 7000 ਫੌਜ ਮੁਖਲਸ ਖਾਨ ਨੇ ਆਪਣੇ ਨਾਲ ਲਈ। ਇੱਧਰ ਗੁਰੂ ਪਾਤਸ਼ਾਹ ਦੀ ਖੇਡ ਵੇਖੋ, ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਇੱਕ ਧੀ ਹੈ ਜਿਹਦਾ ਨਾਮ ਹੈ ਭਾਗਸ਼ਾਲੀ ਸੁਪੁੱਤਰੀ ਗੁਰਦੇਵ ਦੀ ਬੀਬੀ ਵੀਰੋ। ਭਾਗਸ਼ਾਲੀ ਮੈਂ ਤਾਂ ਕਿਹਾ, ਇਹ ਉਹ ਬੀਬੀ ਵੀਰੋ ਹੈ ਜਿਹਦੀ ਕੁੱਖ ਤੋਂ 5 ਸੂਰਮਿਆਂ ਨੇ ਜਨਮ ਲਿਆ ਤੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਭਾਈ ਸੰਗੋ ਸ਼ਾਹ ਜੀ ਵਰਗੇ ਮਹਾਂਪੁਰਖਾਂ ਦੀ ਮਾਂ ਸੀ।
ਬੀਬੀ ਵੀਰੋ ਦੇ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਸੀ। ਅਗਲੇ ਦਿਨ ਬਰਾਤ ਨੇ ਆਉਣਾ ਹੈ। ਉਧਰ ਫੌਜਾਂ ਦੀ ਤਿਆਰੀ ਹੋ ਗਈ, ਤੁਰਕਾਂ ਦੇ ਚੜ੍ਹ ਕੇ ਆਉਣ ਦੀ ਤਿਆਰੀ ਹੋ ਗਈ। ਇੱਥੇ ਇੱਕ ਗੁਰ ਇਤਿਹਾਸ ਵਿੱਚ ਹੋਰ ਘਟਨਾ ਘਟਦੀ ਹੈ ਕਿ ਕਾਬਲ ਤੋਂ ਕੁਝ ਸੰਗਤ ਆਈ ਸ਼ਾਮ ਦੇ ਸਮੇਂ। ਗੁਰੂ ਪਾਤਸ਼ਾਹ ਦੇ ਉਹਨਾਂ ਨੇ ਦਰਸ਼ਨ ਕੀਤੇ, ਦਸਵੰਧ ਭੇਟ ਕੀਤਾ। ਗੁਰੂ ਪਾਤਸ਼ਾਹ ਨੇ ਵੇਖਿਆ ਵੀ ਸ਼ਾਮ ਦਾ ਟਾਈਮ ਸੀ 5 ਵਜੇ ਦਾ, 5-6 ਵਜੇ ਦਾ। ਲੰਗਰ ਪਾਣੀ ਵਾਸਤੇ ਪੁੱਛਿਆ, ਕਹਿੰਦੇ ਜੀ ਅੱਜ ਅਸੀਂ ਦੁਪਹਿਰੀ ਲੰਗਰ ਨਹੀਂ ਛਕਿਆ, ਕਿਉਂਕਿ ਲੰਗਰ ਬਣਾਉਂਦੇ ਤੇ ਅਸੀਂ ਕੱਲ੍ਹ ਨੂੰ ਪਹੁੰਚਣਾ ਸੀ, ਵੀ ਰਾਤ ਸਾਨੂੰ ਫਿਰ ਰਸਤੇ 'ਚ ਲਾਣੀ ਪੈਣੀ ਸੀ, ਵੀ ਅਸੀਂ ਤੁਰਦੇ ਹੀ ਆਏ ਹਾਂ, ਕਿਉਂਕਿ ਪੈਦਲ ਹੀ ਸੰਗਤ ਆਉਂਦੀ ਸੀ ਦਰਸ਼ਨਾਂ ਨੂੰ। ਤੇ ਪਾਤਸ਼ਾਹ ਨੇ ਵੇਖਿਆ ਵੀ ਹੁਣ ਲੰਗਰ ਦੀ ਵਿਵਸਥਾ ਗੁਰੂ ਘਰ ਵਿੱਚ ਵੀ ਉਸ ਵੇਲੇ ਨਹੀਂ ਸੀ, ਕਿਉਂਕਿ ਲੰਗਰ ਹਾਲੇ ਤਿਆਰ ਹੋ ਰਿਹਾ ਸੀ, ਸ਼ਾਮ ਜਿਹੇ ਦਾ ਸਮਾਂ ਸੀ, ਸੰਗਤ ਨੂੰ ਭੁੱਖ ਲੱਗੀ ਹੈ। ਹੁਕਮ ਕੀਤਾ ਵੀ ਤੁਸੀਂ ਸਾਡੇ ਮਹਿਲਾਂ 'ਚ ਜਾਓ, ਉੱਥੇ ਤੁਹਾਡੇ ਮਾਤਾ ਜੀ, ਮਾਤਾ ਦਮੋਦਰੀ ਜੀ ਹੋਣਗੇ, ਉਹ ਵਿਆਹ ਲਈ ਮਠਿਆਈ ਕਢਵਾ ਰਹੇ ਨੇ, ਪਕਵਾਨ ਬਣਵਾ ਰਹੇ ਨੇ, ਤੇ ਉਹਨਾਂ ਕੋਲੋਂ ਜਾ ਕੇ ਤੁਸੀਂ ਉਹ ਮਠਿਆਈ ਤੇ ਪਕਵਾਨ ਲੈ ਕੇ ਛਕ ਲਓ। ਇੰਨੇ ਨੂੰ ਲੰਗਰ ਤਿਆਰ ਹੋ ਜਾਏਗਾ, ਮੁੜ ਕੇ ਲੰਗਰ ਛਕ ਲਓ। ਸੰਗਤ ਗੁਰੂ ਹੁਕਮ ਪਾਲਣ ਕਰਕੇ ਮਹਿਲਾਂ 'ਚ ਗਈ। ਅੱਗੇ ਮਾਤਾ ਜੀ ਮਠਿਆਈ ਪਕਵਾਨ ਤਿਆਰ ਕਰਾ ਕਰਾ ਕੋਠੇ 'ਚ ਭਰ ਰਹੇ ਸੀ। ਅਕਸਰ ਜਦੋਂ ਵਿਆਹਾਂ ਸ਼ਾਦੀਆਂ 'ਚ, ਹੁਣ ਤਾਂ ਹੀ ਰਿਹਾ ਇਹ ਨਿਯਮ, ਅੱਜ ਕੱਲ੍ਹ ਤਾਂ ਸਾਰਾ ਕੁਝ ਬਣਿਆ ਬਣਾਇਆ ਹੀ ਮਿਲ ਜਾਂਦਾ, ਨਹੀਂ ਤਾਂ ਪਹਿਲਾਂ ਅਕਸਰ ਦੋ ਦੋ ਹਫ਼ਤਾ ਹਫ਼ਤਾ ਪਹਿਲਾਂ ਹਲਵਾਈ ਘਰਾਂ 'ਚ ਬਿਠਾ ਲੈਂਦੇ, ਦੁੱਧ ਇਕੱਠਾ ਕਰਨਾ, ਫਿਰ ਉਹਦਾ ਖੋਆ ਬਣਾਉਣਾ, ਪਨੀਰ ਬਣਾ ਕੇ ਫਿਰ ਉਹਦੀਆਂ ਮਠਿਆਈਆਂ ਬਣਾਉਣੀਆਂ। ਇਹ ਮਰਿਆਦਾ ਆਮ ਅਸੀਂ ਆਪਣੇ ਘਰਾਂ 'ਚ ਵੇਖਦੇ ਰਹੇ ਹਾਂ। ਅੱਜ ਵਾਂਗੂ ਨਹੀਂ ਸੀ ਵੀ ਜੇ ਤੁਸੀਂ ਕਿਸੇ ਡੇਅਰੀ 'ਤੇ ਕਹਿ ਦਿੱਤਾ, ਕਿਸੇ ਹਲਵਾਈ ਨੂੰ ਕਹਿ ਦਿੱਤਾ ਵੀ ਸਾਨੂੰ 5 ਕੁਆਂਟਲ ਖੋਆ ਚਾਹੀਦਾ, ਨਾ ਉਹਦੇ ਕੋਲ ਕੋਈ ਮੱਝ ਦਿਸਦੀ ਆ, ਨਾ ਕੋਈ ਉਹਨੂੰ, ਉਹ ਪਤਾ ਨਹੀਂ ਰਾਤੋਂ ਰਾਤ ਕਿੱਥੋਂ ਉਹਦੇ ਕੋਲੋਂ ਪੈਦਾ ਹੋ ਜਾਂਦਾ, ਸਵੇਰ ਤਾਈਂ 5 ਕੁਆਂਟਲ ਖੋਆ। ਨਹੀਂ ਤਾਂ ਪਹਿਲਾਂ ਤਾਂ 50 ਕਿੱਲੋ ਖੋਆ ਵੀ ਇਕੱਠਾ ਕਰਨਾ ਹੋਵੇ ਤੇ ਉਹ ਕਈ ਕਈ ਪਿੰਡਾਂ ਵਿੱਚੋਂ ਘਰਾਂ 'ਚੋਂ ਦੁੱਧ ਇਕੱਠਾ ਕਰਨਾ ਪੈਂਦਾ ਸੀ, ਫਿਰ ਜਾ ਕੇ ਉਹ ਖੋਆ ਬਣਦਾ ਸੀ। ਚਲੋ ਉਹ ਪੁਰਾਣੀ ਇਹ ਰਵਾਇਤ ਹੈ ਸਾਡੀ, ਉਹ ਮਠਿਆਈਆਂ ਬਣਾ ਬਣਾ ਕੇ ਸਾਰਾ ਕੁਝ ਰੱਖ ਦੇਣਾ ਵੀ ਜਿਸ ਦਿਨ ਬਰਾਤ ਆਏਗੀ ਉਸ ਦਿਨ ਸਾਰਿਆਂ ਨੂੰ ਇਹ ਵਰਤਾਈਆਂ ਜਾਣਗੀਆਂ। ਮਾਤਾ ਜੀ ਵੀ ਤਿਆਰ ਕਰਾ ਰਹੇ ਸੀ, ਕੋਠੇ 'ਚ ਰੱਖ ਰਹੇ ਸੀ ਭਰ ਭਰ ਕੇ। ਸੰਗਤ ਆਈ, ਉਹਨਾਂ ਨੇ ਮਾਤਾ ਜੀ ਨੂੰ ਬੇਨਤੀ ਕੀਤੀ, ਮਾਤਾ ਜੀ ਵੀ ਸੰਗਤ ਆਈ ਹੈ ਤੇ ਇਹਨਾਂ ਨੂੰ ਗੁਰੂ ਸਾਹਿਬ ਦਾ ਹੁਕਮ ਹੈ ਵੀ ਮਠਿਆਈ ਪਕਵਾਨ ਕੁਝ ਛਕਣ ਨੂੰ ਦੇ ਦਿਓ। ਅੱਗੋਂ ਜਿਵੇਂ ਆਮ ਸੁਭਾਅ ਹੁੰਦਾ, ਅੱਜ ਕੱਲ੍ਹ ਵੀ ਹੈ ਵੀ ਬਰਾਤ ਭਾਵੇਂ 2 ਵਜੇ ਆਵੇ, ਉਦੋਂ ਤੱਕ ਜਿਹੜੇ ਲੜਕੀ ਵਾਲੇ ਨੂੰ ਬੈਠੇ ਵੇਖੀ ਜਾਂਦੇ ਬਿਟਰ ਬਿਟਰ। ਉਹ ਜਿਹੜੇ ਉੱਥੇ ਪੈਲਸਾਂ ਵਿੱਚ ਫਿਰਦੇ ਹੁੰਦੇ ਆ ਨਾ ਲੈ ਕੇ, ਉਹ ਵੀ ਵਿਚਾਰੇ ਕੋਲਡ ਡਰਿੰਕ ਹੀ ਫੜਾਈ ਜਾਂਦੇ ਦੁਪਹਿਰੀ 2 ਵਜੇ ਤੱਕ, ਖਾਣ ਪੀਣ ਦਾ ਸਮਾਨ ਨਹੀਂ ਸ਼ੁਰੂ ਕਰਦੇ। ਉਹ ਵੇਖੀ ਜਾਂਦੇ ਵੀ ਬਰਾਤ ਆਏਗੀ ਪਹਿਲਾਂ, ਉਹ ਸ਼ੁਰੂ ਤਾਂ ਸ਼ੁਰੂ ਹੋਣਾ ਛਕਣ ਛਕਾਣ ਦਾ। ਇਹ ਅੱਜ ਤਾਈਂ ਵੀ ਲੋਕ ਦਿਮਾਗ 'ਚੋਂ ਕੀੜਾ ਰੱਖਦੇ ਆ। ਉਹ ਮਾਤਾ ਜੀ ਦੇ ਮਨ ਵਿੱਚ ਵੀ ਇਹ ਤਾਂ ਬਰਾਤ ਨੇ, ਕਿਉਂਕਿ ਇੱਥੇ ਜੇ ਹੁਣੇ ਸਾਰਾ ਕੁਝ ਵੰਡ ਦਿੱਤਾ ਜੇ ਬਰਾਤ ਨੂੰ ਕੀ ਛਕਾਣਾ, ਖਬਰੇ ਬਰਾਤ ਕਿੰਨੀ ਹੋਵੇ। ਮਾਤਾ ਨੇ ਆਪਣੇ ਸੁਭਾਅ ਮੁਤਾਬਕ ਉੱਦਾਂ ਹੀ ਜਵਾਬ ਦਿੱਤਾ, ਨਹੀਂ ਇਹ ਤਾਂ ਬਰਾਤ ਵਾਸਤੇ ਹੈ ਮਠਿਆਈ ਪਕਵਾਨ, ਜਦੋਂ ਬਰਾਤ ਆਏਗੀ ਉਹਨਾਂ ਨੂੰ ਛਕਾਉਣੇ ਆ ਪਹਿਲਾਂ, ਬਾਅਦ 'ਚ ਤੁਹਾਨੂੰ ਵਰਤਾਵਾਂਗੇ। ਸੰਗਤ ਵਾਪਸ ਆ ਗਈ। ਛੇਵੇਂ ਪਾਤਸ਼ਾਹ ਨੂੰ ਪਤਾ ਲੱਗਾ ਵੀ ਮੇਰੇ ਸਿੱਖ ਮੇਰੇ ਘਰੋਂ ਖਾਲੀ ਮੁੜੇ, ਮੇਰੀ ਸੰਗਤ, ਮੇਰੇ ਗੁਰਸਿੱਖ ਜਿਹੜੇ ਮੈਨੂੰ ਮੇਰੀ ਜਿੰਦ ਤੋਂ ਵੱਧ ਪਿਆਰੇ ਐ, ਉਹ ਮੇਰੇ ਘਰੋਂ ਖਾਲੀ ਮੁੜਨ, ਸਾਡੇ ਮਹਿਲ ਉਹਨਾਂ ਨੂੰ ਜਵਾਬ ਦੇ ਦੇਣ, ਇਹ ਮਰਿਆਦਾ ਨਹੀਂ ਹੈ। ਗੁਰਦੇਵ ਜੀ ਬੀਰ ਰਸ ਵਿੱਚ ਆ ਕੇ ਬੋਲੇ, ਕਹਿੰਦੇ ਜਿਹੜੀਆਂ ਮਠਿਆਈਆਂ ਦਮੋਦਰੀ ਨੇ ਬਣਾ ਕੇ ਰੱਖੀਆਂ ਨੇ, ਜੇ ਸਾਡੇ ਸਿੱਖਾਂ ਦੇ ਮੂੰਹ 'ਚ ਨਹੀਂ ਪਈਆਂ ਤੇ ਇਹ ਬਰਾਤ ਦੇ ਮੂੰਹ ਵਿੱਚ ਵੀ ਨਹੀਂ ਪੈਣੀਆਂ, ਇਹਨੂੰ ਹੁਣ ਤੁਰਕ ਹੀ ਖਾਣਗੇ। ਇਹ ਸਿਧਾਂਤ ਸੀ ਕਿ ਗੁਰੂ ਘਰ ਵਿੱਚ ਜੋ ਹੈ ਗੁਰਸਿੱਖਾਂ ਦਾ ਹੈ, ਗੁਰਸੰਗਤ ਦਾ ਹੈ। ਇੱਥੇ ਗੁਰਸੰਗਤ ਨੂੰ ਪਹਿਲ ਹੈ, ਗੁਰਸਿੱਖਾਂ ਨੂੰ ਪਹਿਲ ਹੈ, ਬਾਕੀ ਬਾਅਦ ਵਿੱਚ।